ਗਾਇਸ, ਮੱਥਾ ਟੇਕ ਕੇ ਬਾਹਰ ਆਉਣ ਲੱਗਾ।
ਮੁੰਦਾਵਣੀ ਮਹੱਲਾ ਪੰਜਵਾਂ। ਸਤ ਸੰਤੋਖ ਵਿਚਾਰੋ।
ਰਾਜਵੀਰ ਨੂੰ ਪਿਆਰ ਮਿਲਦਾ ਪਿਆ ਵੱਡਿਆਂ ਦਾ। ਰਾਜਵੀਰ ਵੱਲ ਵੇਖਦੇ ਪਏ ਸਾਰੇ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸੋ ਗਾਇਸ, ਆਪਣੇ ਵਲੌਗ ਥੋੜੇ ਲੇਟ ਆਉਣ ਲੱਗ ਪਏ ਆ ਕਿਉਂਕਿ ਟਾਈਮ ਹੀ ਨਹੀਂ ਮਿਲਦਾ ਹੈਗਾ। ਕੁਛ ਵਿੱਚ ਤੁਹਾਨੂੰ ਪਤਾ ਜਿੱਦਾਂ ਕਿ ਵਿਆਹ ਦੇ ਤੁਸੀਂ ਵੇਖੇ ਹੋਣੇ ਆ, ਫੰਕਸ਼ਨ ਸੀਗੇ ਕੁਛ, ਤੇ ਕੁਛ ਪ੍ਰੋਬਲਮਸ ਕਰਕੇ ਜਿਹੜੇ ਕਿ ਸਾਨੂੰ ਨਹੀਂ ਉਹ ਵਲੌਗ ਅਸੀਂ ਪਾ ਨਹੀਂ ਸਕਦੇ, ਕੁਛ ਚੀਜ਼ਾਂ ਇਦਾਂ ਦੀਆਂ ਵਾ। ਸੋ ਚਲੋ ਕੋਈ ਗੱਲ ਨਹੀਂ, ਖੈਰ ਜਿਹੜੇ ਵੀ ਆ ਰਹੇ ਆ ਉਹ ਇੰਜੋਏ ਕਰੀ ਜਾਓ, ਕਿਉਂਕਿ ਟਾਈਮ ਤਾਂ ਹੁਣ ਇਦਾਂ ਹੀ ਲੱਗਦਾ ਪਿਆ, ਟਾਈਮ ਹੀ ਨਹੀਂ ਲੱਗਦਾ ਪਿਆ ਹਨਾ। ਜਿਹੜੇ ਬਣੇ ਹੁੰਦੇ ਆ ਤੇ ਉਹ ਐਡਿਟ ਕਰਨ ਦਾ ਟਾਈਮ ਹੁੰਦਾ। ਇੱਕ ਗਰਮੀ ਹੋ ਗਈ ਆ ਬਹੁਤ ਜ਼ਿਆਦਾ। ਤੇ ਅੱਜ ਤੁਸੀਂ ਦੇਖ ਰਹੇ ਹੋ ਅਸੀਂ ਜਾ ਰਹੇ ਆ ਜੀ ਦਰਬਾਰ ਸਾਹਿਬ ਮੱਥਾ ਟੇਕਣ, ਕਿਉਂਕਿ ਅਸੀਂ ਹਰ ਮੰਥ ਜਾਂਦੇ ਆ। ਤੇ ਹੁਣ ਇੰਨੇ ਅਸੀਂ ਉਹ ਵੀ ਨਹੀਂ ਸ਼ੂਟ ਕਰੀਦੇ, ਕਿਉਂਕਿ ਫਿਰ ਬੰਦੇ ਨੇ ਕਹਿਣਾ ਕਿ ਲੈ ਉਹਨਾਂ ਨੂੰ ਅਸਲ 'ਚ ਵਿਊ ਘੱਟ ਆਉਂਦੇ ਆ, ਉਹਨਾਂ ਨੂੰ ਆਉਂਦੇ ਆ ਵਿਊ ਘੱਟ। ਸੋ ਇਸ ਲਈ ਅਸੀਂ ਉਹ ਵੀ ਵਲੌਗ ਘੱਟ ਪਾਉਂਦੇ ਆ। ਪਰ ਅਸੀਂ ਕਦੀ ਕਦੀ ਜਿੱਦਾਂ ਵਿੱਚ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਸਾਰਿਆਂ ਨੂੰ ਕਰਨੇ ਚਾਹੀਦੇ ਆ। ਸੋ ਅਸੀਂ ਕੋਸ਼ਿਸ਼ ਕਰੀਦੀ ਆ ਕਿ ਅਸੀਂ ਆਪਣੇ ਨਾਲ ਨਾਲ ਤੁਹਾਨੂੰ ਸਾਰਿਆਂ ਨੂੰ ਦਰਬਾਰ ਸਾਹਿਬ ਦੇ ਜਦੋਂ ਅਸੀਂ ਜਾਂਦੇ ਆ ਦਰਸ਼ਨ ਕਰਵਾਈਏ। ਸੋ ਜੁੜੇ ਰਹੋ ਵਲੌਗ ਦੇ ਨਾਲ ਗਾਇਜ਼, ਐਂਡ ਤੱਕ ਵਲੌਗ ਜ਼ਰੂਰ ਦੇਖਿਆ ਕਰੋ ਸਾਰੇ ਜਣੇ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦਾ ਨਹੀਂ ਆ। ਸਾਨੂੰ ਜਿਹੜੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਅਸੀਂ ਫੇਰ ਹੀ ਦੂਰ ਕਰ ਸਕਦੇ, ਉਹ ਚੀਜ਼ਾਂ ਨੂੰ ਅਸੀਂ ਸੁਧਾਰੀਏ। ਸੋ ਸਾਰੇ ਜਣੇ ਜਾ ਰਹੇ ਆ, ਫੈਮਿਲੀ ਫੁੱਲ ਰੈਡੀ ਸ਼ੈਡੀ ਹੋ ਕੇ ਬੈਠੇ ਆਪਾਂ ਗੱਡੀ ਵਿੱਚ, ਨਿਕਲੇ ਆ ਹਜੇ ਅਸੀਂ ਘਰੋਂ। ਗਾਇਜ਼, ਇੱਥੇ ਰੁਕੇ ਸੀ ਰਈਏ ਦੇ ਨੇੜੇ ਤੇੜੇ, ਜੂਸ ਲਿਆ, ਕਿਸੇ ਕੰਮ ਦਾ ਨਹੀਂ, ਨਿਰੇ ਪਾਣੀ, ਬਰਫ਼ ਨਿਰੀ। ਇਹਨਾਂ ਨੇ ਰੋਕਿਆ ਇੱਥੇ, ਇਹਨਾਂ ਨੇ।
ਗੱਡੀ ਮੇਰੇ ਜਾਇਜ਼ ਲਾਣਾ, ਮੈਂ ਹੀ ਰੋਕਣਾ।
ਰੋਕਣਾ ਹੀ
ਲੱਗਣ ਡਿਆ ਗਲਾ ਥੋੜਾ ਜਿਹਾ ਫੜਾ ਲੱਗ ਗਈ ਬਰਫ਼।
ਗਲਾ ਖਰਾਬ ਵੇਖੀ ਹੋਣੇ ਨਾ, ਨਿਰੀ ਬਰਫ਼। ਤਾਜ਼ਾ ਕਢਵਾਇਆ ਜੀ, ਦੇਖ ਲਓ, ਮਾੜੇ ਜਿਹੇ ਦੋ ਗੰਨਿਆਂ ਦਾ ਉਹਨੇ ਦਿਖਾਤਾ ਵੀ ਤਾਜ਼ਾ ਵਾ, ਵਿੱਚ ਪੁਰਾਣਾ ਪਿਆ ਹੀ ਪਿਆ ਸੀ ਕਿਤੇ। ਤਾਂ ਹੀ ਭਈਆਂ ਨੂੰ ਭੱਜ ਭੱਜ ਪਈਦਾ ਵਾ, ਭਈਏ ਬਣਾਉਂਦੇ ਵਧੀਆ। ਫਿਰ ਕਹੀਦਾ ਭਈਏ ਸਵਾਦ ਬਣਾਉਂਦੇ ਆ। ਆਪਣੇ ਪੰਜਾਬੀਆਂ ਨੂੰ ਬਣਾਉਣਾ ਨਹੀਂ ਆਉਂਦਾ।
ਹਾਂਜੀ ਗਾਇਸ, ਪਹੁੰਚ ਗਏ ਅਸੀਂ ਦਰਬਾਰ ਸਾਹਿਬ। ਕਰੋ ਦਰਸ਼ਨ। ਗੱਡੀ ਪਾਰਕ ਲਗਾ ਕੇ ਤੇ ਹੁਣ ਅਸੀਂ ਐਂਟਰ ਹੋ ਗਏ ਆ। ਐਂਟਰ ਹੋ ਗਏ ਆ ਤੇ ਰਾਜ ਵੀ ਤੇ ਗਿਆ ਸੀ ਸੌਂ। ਜਦੋਂ ਅਸੀਂ ਉਤਰੇ ਤੇ ਉਦੋਂ ਹੀ ਨਾਲ ਹੀ ਉੱਠ ਪਿਆ ਆ। ਇਹਨਾਂ ਕਿ ਦਸਤਾਰ ਖਰਾਬ ਨਹੀਂ ਹੋਈ ਹੈਗੀ, ਬਚਾ ਹੀ ਹੈ।
ਰਾਜਵੀਰ ਵੀ ਆ ਗਿਆ।
ਆਹੋ, ਕੜਾ ਦਿਖਾਣਾ, ਕੜਾ ਲੈ ਕੇ ਆਇਆ ਨਵਾਂ।
ਕੜਾ ਲੈ ਕੇ ਆਇਆ, ਕੜਾ ਗਵਾ ਲੈਂਦਾ ਹੈ, ਲਾਹ ਲੈਂਦਾ ਹੈ। ਚੜਾਈ ਹੈ ਰਾਜਵੀਰ ਦੀ।
ਰਾਜਵੀਰ
ਰਾਜਵੀਰ ਸਿੰਘ।
ਇਹ ਨਹੀਂ ਲਾਣਾ।
ਰਾਜਵੀਰ ਖਿੱਚ ਕੇ ਲੈ ਗਿਆ ਪਾਪਾ ਨੂੰ, ਜਲ ਛਕਣਾ, ਜਲ ਛਕਣਾ। ਰਾਜਵੀਰ ਵੱਲ ਵੇਖਦੇ ਪਏ ਸਾਰੇ। ਰਾਜਵੀਰ ਕਿੱਥੇ ਬੈਠਾ ਏ? ਕਿੱਥੇ ਬੈਠਾ ਰਾਜਵੀਰ? ਇੱਥੇ ਬੈਠਾ ਸੀ। ਜੋੜੇ ਜਮਾ ਕਰਾਉਣ ਨਹੀਂ ਗਿਆ ਆਪਣੇ। ਜੋੜੇ ਪਾਪਾ ਨੂੰ ਚੁਕਾਤੇ। ਰਾਜਵੀਰ ਚੱਲਾ ਇਸ਼ਨਾਨ ਕਰਨ ਹੁਣ।
ਬੈ।
ਇਸ਼ਨਾਨ ਕਰ ਲਿਆ ਰਾਜਵੀਰ ਨੇ, ਦਸਤਾਰ ਸਜਾਈ ਜਾ ਰਹੀ ਹੈ, ਦਸਤਾਰ ਲਾਹੁਣੀ ਪਈ ਇਹਦੀ।
ਸੰਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਚਰਨ ਲਾਗੇ ਵਾਜੇ ਅਨਹਦ ਤੂਰੇ।
ਇਹਨੂੰ ਨਹੀਂ ਕਿਹਾ ਕੁਝ। ਲਿਆ ਫਿਰ।
ਇਹ ਬਾਪੂ ਬਣਾਉਣ ਲੱਗਾ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈ, ਅਤ ਸੰਤੋਖ ਵਿਚਾਰੋ।
ਓਏ ਪਾਪਾ ਜੀ, ਉਹ ਪਾਪਾ ਜੀ ਚਲੋ।
ਰਾਜਵੀਰ ਨੂੰ ਪਿਆਰ ਮਿਲਦਾ ਪਿਆ ਵੱਡਿਆਂ ਦਾ। ਰਾਜਵੀਰ ਰੋਂਦਾ ਪਿਆ।
ਲੰਗਰ ਛਕ ਲਿਆ ਗਾਇਸ।
ਗਾਇਸ, ਮੱਥਾ ਟੇਕ ਕੇ ਬਾਹਰ ਆ ਚੁੱਕੇ ਆ। ਰਾਜਵੀਰ ਨੂੰ ਖੂਬ ਪਿਆਰ ਮਿਲ ਰਿਹਾ ਆ। ਸਾਰੇ ਜਣੇ ਪਿਆਰ ਕਰ ਰਹੇ ਆ ਰਾਜਵੀਰ ਨੂੰ ਬਹੁਤ ਜ਼ਿਆਦਾ। ਮੱਥਾ ਟੇਕ ਕੇ ਅਸੀਂ ਆ ਚੁੱਕੇ ਆ। ਆ ਕੇ ਮਤਲਬ ਕਾਫੀ ਅੱਗੇ ਆ ਗਏ ਆ।
ਜੰਡਿਆਲਾ ਲੰਘ ਆਏ।
ਜੰਡਿਆਲਾ ਨਿਕਲ ਆਏ ਆ। 10:27 ਹੋ ਚੁੱਕੇ ਆ। ਹਨੇਰਾ ਕਾਫੀ ਹੋ ਗਿਆ ਆ। ਚਲੋ ਕੋਈ ਨਹੀਂ, ਖੈਰ ਹੌਲੀ ਹੌਲੀ ਪਹੁੰਚ ਹੀ ਜਾਵਾਂਗੇ ਆਪਣੀ ਮੰਜ਼ਿਲ ਤੇ। ਬਹੁਤ ਹਨੇਰਾ ਹੋ ਗਿਆ।
ਗਲਾ ਸੁੱਕੀ ਜਾਂਦਾ ਗਾਇਸ।
ਪਾਣੀ ਪੀਏ।
ਤ੍ਰੇਹ ਲੱਗੀ ਜਾਂਦੀ ਬਹੁਤ, ਗਲਾ ਸੁੱਕੀ ਜਾਂਦਾ ਹੈ। ਪਾਣੀ ਹੁਣ ਘਰ ਦਾ ਪੀਵਾਂਗੇ ਤੇ ਫੇਰ ਹੀ ਰੱਜਣਾ ਬਾਹਰ।
ਚੈਨ ਹੀ ਘਰ ਦੇ ਪਾਣੀ ਨਾਲ ਹੀ।
ਬਾਕੀ ਬੋਤਲਾਂ ਬਾਤਲਾਂ ਨਾਲ ਨਹੀਂ। ਹਾਂਜੀ ਗਾਇਸ, ਹੁਣ ਆ ਗਏ ਅਸੀਂ ਵਾਪਸ। ਟਾਈਮ 11 ਵੱਜ ਗਏ ਨੇ, ਲੇਟ ਹੋ ਗਏ। ਨਿਆਣੇ ਸੌਂ ਗਏ ਸੀ ਗੱਡੀ 'ਚ ਦੋਨੇ ਤੇ ਛੋਟਾ ਉੱਠ ਪਿਆ ਆ।
ਉਹ ਹੁਣ ਹਜੇ ਕਿੱਥੇ ਸੌਣਾ, ਉਹਨੇ ਸੌਂ ਆਇਆ ਆ। ਵੈਸੇ ਥੱਕ ਗਿਆ ਸੀ, ਤੁਸੀਂ ਦੇਖਿਆ ਵੀਡੀਓ 'ਚ ਕਿ ਕਿੱਦਾਂ ਸੰਗਤ ਦਾ ਪਿਆਰ, ਬਹੁਤ ਸੰਗਤ ਕਿ ਅਸੀਂ ਚੱਕ ਲਈਏ, ਫੋਟੋ ਖਿਚਾ ਲਈਏ ਸਾਰਿਆਂ ਨੇ, ਤੇ ਆਪ ਵੀ ਭੱਜੇ ਫਿਰਦਾ ਸੀ। ਤੇ ਹੁਣ ਗਾਇਸ ਥੱਕੇ ਪਏ ਆ, ਨੀਂਦ ਆ ਰਹੀ ਜੋਰਾਂ ਸ਼ੋਰਾਂ ਦੀ। ਹੁਣ ਕਰਦੇ ਹਾਂ ਆਪਾਂ ਇੱਥੇ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ। Bye bye.